ਆਪਾਂ ਪਿਛਲੇ ਦਿਨੀ ਇੱਕ ਦਰਖਾਸਤ ਸਾਂਝੀ ਕੀਤੀ ਸੀਗੀ, ਜਿਹਦੇ ਵਿੱਚ ਇੱਕ ਇੰਸਪੈਕਟਰ ਵੱਲੋਂ ਆਪਦੇ ਹੀ ਸਹਿਕਰਮੀ ਦੇ ਨਾਲ ਸਰੀਰਕ ਸ਼ੋਸ਼ਣ ਦਾ ਜਿਹੜਾ ਮਾਮਲਾ ਸੀਗਾ, ਉਹਦੇ ਤੇ ਕਹਿੰਦੇ ਕਿ FIR ਦਰਜ ਹੋ ਗਈ ਹੈ ਹੁਣ।
ਨਹੀਂ ਵੇਖੋ, ਤੁਸੀਂ ਤਾਂ ਢਿੱਲੇ ਜਿਹੇ ਬੋਲ ਰਹੇ ਹੋ, ਪਰ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਸ ਪਲੇਟਫਾਰਮ ਵਾਸਤੇ ਇੱਕ ਬਹੁਤ ਵੱਡੀ ਗੱਲ ਹੈ।
ਜੀ।
ਉਹ ਮਾਮਲਾ ਲਟਕਿਆ ਸੀਗਾ, ਅਸੀਂ ਗੱਲ ਨੂੰ ਤੋਰਿਆ, ਠੀਕ ਹੈ ਨਾ ਸਾਹਿਬ?
ਜੀ।
ਤਾਂ ਦੂਜੇ ਦਿਨ ਉਸ ਧਿਰ ਦਾ ਜੋ ਪੀੜਤ ਧਿਰ ਆ, ਸਾਨੂੰ ਫੋਨ ਆ ਗਿਆ ਸੀਗਾ ਕਿ FIR ਹੋ ਗਈ ਆ। ਸਾਡਾ ਕੀ ਗਿਆ?
ਬਿਲਕੁਲ ਬਿਲਕੁਲ।
ਅਸੀਂ ਤੇ ਇਸੇ ਵਾਸਤੇ ਬੈਠੇ ਹਾਂ ਨਾ, ਅਸੀਂ ਤੇ ਲੋਕਾਂ ਨਾਲ ਖਲੋਣ ਵਾਸਤੇ ਬੈਠੇ ਹਾਂ।
ਜੀ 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 ਬਿਲਕੁਲ।
ਤੇ ਪਰ ਕੁਝ ਲੋਕ ਕਹਿ ਲਓ ਕਿ ਲੋਕਾਂ ਨਾਲ ਖਲੋਣ ਦੀ ਥਾਂ ਤੇ ਉਹ ਜੋਕਾਂ ਨਾਲ ਖਲੋ ਜਾਂਦੇ ਜਾ ਕੇ।
ਜੋਕਾਂ ਨਾਲ ਖਲੋ ਜਾਂਦੇ, ਬਿਲਕੁਲ।
ਤਾਂ ਇਸ ਇੰਸਪੈਕਟਰ ਨੂੰ ਹੁਣ ਪਹਾੜ ਥੱਲੇ ਲੈ ਲਿਆ ਗਿਆ, ਊਠ ਪਹਾੜ ਥੱਲੇ ਆ ਗਿਆ, FIR ਕੱਟੀ ਗਈ।
ਆ ਹੂੰ।
ਜਿੰਨੇ ਮਰਜ਼ੀ ਹਰਬੇ ਵਰਤੇ ਗਏ, ਜੋ ਮਰਜ਼ੀ ਕੀਤਾ ਗਿਆ, ਅਖੀਰ ਪਾਪਾਂ ਦਾ ਘੜਾ ਜਿਹੜਾ ਹੁੰਦਾ ਹੈ ਨਾ, ਉਹ ਤੁਹਾਨੂੰ ਪਤਾ ਹੀ ਹੈ,
ਜੀ। ਪਤਾ ਹੀ ਹੈ, ਭਰ ਕੇ ਡੁੱਲਣਾ ਹੀ ਹੁੰਦਾ ਉਹਨੇ ਆਖਰ।
ਔਰ ਡੁੱਲਣਾ ਵੀ ਚੁਰਾਹੇ 'ਚ ਹੁੰਦਾ ਸਰ। ਅੱਜ 40-45 ਸਾਲ ਦੀ ਉਮਰ ਦੇ ਵਿੱਚ ਜਦੋਂ ਬੰਦੇ ਤੇ ਇਸ ਤਰ੍ਹਾਂ ਦੀ FIR ਹੋ ਜਾਵੇ, ਉਹਦੀ ਫੈਮਿਲੀ ਵੀ ਹੈ ਨਾ, ਧੀਆਂ ਵੀ ਹੈ, ਪੁੱਤ ਵੀ ਹੋਣਗੇ, ਤਾਂ ਸਮਝ ਸਕਦੇ ਹੋ ਨਾ, ਤਾਂ ਉਹ ਵਿੱਚ ਚੁਰਾਹੇ ਦੇ ਆ ਕੇ ਫੁੱਟਦੀ ਹੈ ਮਟਕੀ ਸਾਹਿਬ।
ਜੀ। ਬਿਲਕੁਲ। ਬਿਲਕੁਲ, ਪਰਿਵਾਰਕ ਤਾਣਾ ਬਾਣਾ ਬਹੁਤ ਲੰਬਾ ਚੌੜਾ ਹੁੰਦਾ ਬੰਦੇ ਦਾ।
ਸੋ ਇਹ ਕਹਿ ਲਓ ਕਿ ਇੱਕ ਵੱਡੀ ਨਿਊਜ਼ ਹੈ ਸਾਡੇ ਵਾਸਤੇ ਕਿ FIR ਦਰਜ ਹੋ ਗਈ ਤੇ ਅੱਜ ਅਖਬਾਰਾਂ 'ਚ ਖਬਰਾਂ ਵੀ ਲੱਗ ਗਈਆਂ।
ਜੀ।
ਵੇਖ ਲਓ, ਪਹਿਲਾਂ ਕੋਈ ਸੁਣਦਾ ਹੀ ਨਹੀਂ ਸੀ ਉਸ ਕੁੜੀ ਦੀ, ਪਹਿਲਾਂ ਕਿਸੇ ਨੇ ਸੁਣੀ ਨਾ, ਹੁਣ ਜਦੋਂ ਪਰਚਾ ਹੋ ਗਿਆ, ਅੱਜ ਕਹਿ ਲਓ ਕਿ ਪੰਜਾਬ ਪੇਜ ਤੇ ਵੀ ਖਬਰ ਦੇਖੀ ਹੈ ਮੈਂ।
ਬਿਲਕੁਲ ਬਿਲਕੁਲ।
ਪਰ ਜੋ ਮਰਜ਼ੀ, ਅਸੀਂ ਕੋਈ ਕ੍ਰੈਡਿਟ ਲੈਣ ਵਾਸਤੇ ਨਹੀਂ, ਅਸੀਂ ਸਿਰਫ ਫੋਲੋ ਅਪ, ਸਾਡਾ ਫੋਲੋ ਅਪ ਦੇਣਾ ਜਿਹੜਾ ਸੀਗਾ ਉਹ ਫਰਜ਼ ਬਣਦਾ ਦੋਸਤਾਂ ਨੂੰ ਕਿ ਉਸ ਮਾਮਲੇ 'ਚ ਜਿੰਨੀ ਵੀ ਆਈ ਵਰਲਡ ਦੀ ਕਹਿ ਲਓ ਕਿ ਸਾਡੀ ਜਿਹੜੀ ਬੈਕਬੋਨ ਆ ਆਡੀਅੰਸ, ਇਹਨਾਂ ਬਗੈਰ ਅਸੀਂ ਕਾਸੇ ਜੋਗੇ ਨਹੀਂ ਹੈ।
ਪਰ ਇਹ ਹੈ ਕਿ ਚਲੋ ਹਾਂ ਬਿਲਕੁਲ। ਬਿਲਕੁਲ ਜੀ, ਬਿਲਕੁਲ ਬਿਲਕੁਲ, ਬੇਸ਼ੱਕ।
ਜੇ ਇਹ ਹਨ ਤਾਂ ਅਸੀਂ ਹਾਂ। ਤਾਂ ਇਹ ਕਹਿ ਲਓ ਕਿ ਸਾਡੀ ਛੋਟੀ ਜਿਹੀ ਕੋਸ਼ਿਸ਼ ਸੀ ਜਿਸ ਦਾ ਨਤੀਜਾ ਇਹ ਨਿਕਲਿਆ। ਅੱਗੇ ਹੁਣ ਦੋਸ਼ ਕਿੰਨੇ ਦਮਦਾਰ ਨੇ ਗਾਂਹ ਉਹ ਸਾਰਾ ਕੁਝ ਤੁਹਾਨੂੰ ਪਤਾ ਅਦਾਲਤ ਨੇ ਵੇਖਣਾ ਹੈ, ਠੀਕ ਹੈ ਨਾ ਜੀ?
ਜੀ।
ਉਹ ਨਿਰਣਾ ਅਦਾਲਤ ਨੇ ਕਰਨਾ, ਅਦਾਲਤ ਜਾਣੇ, ਅਦਾਲਤ ਦਾ ਕੰਮ ਜਾਣੇ, ਪਰ ਅਸੀਂ ਆਪਦਾ ਕੰਮ ਜਿਹੜਾ ਨਿਭਾਇਆ।
ਬਿਲਕੁਲ ਬਿਲਕੁਲ। ਹੂੰ।
ਤਾਂ ਫੋਲੋ ਅਪ ਇਹੀ ਹੈ ਕਿ FIR ਹੋ ਗਈ ਹੈ ਜੀ ਸਰ।
ਬਿਲਕੁਲ ਬਿਲਕੁਲ। ਕਈ ਵਾਰੀ ਗੱਲ ਛੇੜਨ ਨਾਲ ਗੱਲ ਤੁਰ ਪੈਂਦੀ ਹੈ ਤੇ ਗੱਲ ਤੁਰ ਜ਼ਰੂਰ ਪਈ ਹੈ।